ਨੌਜਵਾਨ ਕੈਨੇਡਾ ਤੋਂ ਆਇਆ ਏ ਤੇ ਉਸ ਦੀ ਪਤਨੀ ਹੈ। ਪਾਪਾ ਕਿੱਥੇ ਆ? ਖੋਲਦੇ ਨਹੀਂ ਦਰਵਾਜ਼ਾ? ਤੁਸੀਂ ਬੁਲਾਇਆ ਸੀ?
ਮੈਮ, ਮੇਰੀ ਬੇਟੀ ਵੀ ਖੁਦ ਦਰਵਾਜ਼ਾ।
ਗਰਮੀ ਲੱਗਦੀ ਪਈ ਨਾ ਬਾਹਰ।
ਮੈਨੂੰ ਮੈਮ ਚਾਰ ਸਾਲ ਹੋ ਗਏ, ਮੇਰੇ ਮੰਮੀ ਡੈਡੀ ਨੇ ਪੱਚੀ ਤੀਹ ਲੱਖ ਰੁਪਈਆ ਲਾ ਕੇ ਮੇਰਾ ਵਿਆਹ ਕਰਕੇ ਮੈਨੂੰ ਇੱਥੇ ਭੇਜਿਆ ਸੀਗਾ ਤੇ ਪਰ ਉਹਨਾਂ ਨੇ ਮਤਲਬ ਇਹਨਾਂ ਨੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਹੈਗਾ ਆ। ਦਰਵਾਜ਼ਾ ਖੋਲੋ। ਮੇਰਾ ਨਣਦੋਈਆ ਖੁਦ ਅੰਦਰ ਰਹਿੰਦਾ ਚਾਰ ਸਾਲ ਤੋਂ, ਜਦੋਂ ਦੀ ਮੈਂ ਵਿਆਹੀ ਹੋਈ ਹਾਂ। ਉਹ ਇੱਥੇ ਰਹਿ ਰਹੇ, ਉਹਨਾਂ ਨੂੰ ਪਤਾ ਵੀ ਜੇ ਇਹ ਘਰੇ ਆ ਗਈ ਤਾਂ ਸਾਡਾ ਖਾਣਾ ਦਾਣਾ ਬੰਦ ਹੋ ਜਾਣਾ ਬਿਲਕੁਲ।
ਦਰਵਾਜ਼ਾ ਹੈ ਉਹ ਖੜਕਾ ਕੇ ਦੇਖਦੇ ਆ ਕਿ ਉਹ ਬਾਹਰ ਨਿਕਲਦੇ ਨੇ ਕਿ ਨਹੀਂ ਨਹੀਂ ਨਿਕਲਦੇ।
ਮੰਮਾ ਮੇਰੇ ਜੋ ਬਹੁਤ ਜ਼ਿਆਦਾ ਸੀਰੀਅਸ ਹੈ ਇਸ ਟਾਈਮ।
ਬੜੇ ਚਾਵਾਂ ਨਾਲ ਵਿਆਹ ਕੀਤਾ ਸੀ।
ਜੀ ਹਾਂਜੀ। ਤੇ ਜਦੋਂ ਹੋ ਗਈ ਲੜਕੀ ਮੈਮ, ਇਹਨਾਂ ਨੇ ਬਹਾਨੇ ਦੇ ਨਾਲ ਕੋਈ ਚਾਲ ਚੱਲੀ ਤੇ ਮੈਨੂੰ ਧੱਕੇ ਮਾਰ ਕੇ ਘਰ ਤੋਂ ਇਹਨਾਂ ਨੇ ਬਾਹਰ ਕੱਢ ਦਿੱਤਾ ਕਿ ਜਾ ਟੀਕਾ ਲਵਾਉਣਾ ਉੱਥੇ ਲਵਾ। ਇਹਦੇ ਚ ਹੁਣ ਮੇਰਾ ਕੀ ਕਸੂਰ ਆ? ਅਗਰ ਮੇਰੇ ਬੇਟੀ ਹੋ ਜਾਂਦੀ ਹੈ ਤਾਂ ਹੈ ਤਾਂ ਇਹਨਾਂ ਦੀ ਆ ਨਾ।
ਅਸੀਂ ਲਗਾਤਾਰ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦਾ ਪੱਖ ਰੱਖੀਏ, ਪਰ ਉਹ ਦਰਵਾਜ਼ਾ ਹੀ ਨਹੀਂ ਖੋਲ ਰਹੇ ਤੇ ਸ਼ਾਇਦ ਸਾਡੇ ਲਈ ਉਹ ਮੁਸ਼ਕਿਲ ਹੋ ਰਿਹਾ। ਬਾਕੀ ਜੇਕਰ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤੇ ਸਾਨੂੰ ਉਹ ਕੰਟੈਕਟ ਕਰ ਸਕਦੇ ਨੇ, ਸਾਡੇ ਤੱਕ ਪਹੁੰਚ ਕਰ ਸਕਦੇ ਨੇ ਅਤੇ ਇਹਨਾਂ ਦੇ ਵਾਂਗ ਆਪਣੀ ਗੱਲ ਵੀ ਜਿਹੜੀ ਆ ਉਹ ਰੱਖ ਸਕਦੇ ਨੇ, ਕਿਉਂਕਿ ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਪਰ ਜੇ ਉਹ ਚਾਹੁੰਦੇ ਨੇ ਕਿ ਉਹ ਆਪਣੀ ਗੱਲ ਰੱਖਣ ਤੇ ਇਸ ਕੈਮਰੇ ਦੇ ਮੂਹਰੇ ਆ ਸਕਦੇ ਨੇ। ਇੱਕ ਵਿਆਹੁਤਾ ਆਪਣੀ ਤਿੰਨ ਸਾਲ ਦੀ ਬੱਚੀ ਨੂੰ ਲੈ ਕੇ ਆਪਣੇ ਜੋ ਹੈ ਸਹੁਰੇ ਪਰਿਵਾਰ ਦੇ ਘਰ ਦੇ ਮੂਹਰੇ ਬੈਠੀ ਹੈ। ਨੌਜਵਾਨ ਕੈਨੇਡਾ ਤੋਂ ਆਇਆ ਏ ਤੇ ਉਸ ਦੀ ਪਤਨੀ ਹੈ, ਪਰ ਅੱਜ ਸਹੁਰੇ ਘਰ ਦੇ ਬਾਹਰ ਬੈਠੀ ਹੈ ਕਿ ਮੈਨੂੰ ਅੰਦਰ ਬਾੜੋ, ਅੰਦਰ ਨਹੀਂ ਬਾੜ ਰਹੇ। ਤੁਸੀਂ ਅ, ਸਭ ਤੋਂ ਪਹਿਲਾਂ ਤਾਂ ਆਪਾਂ ਦਰਵਾਜ਼ਾ ਖੜਕਾਵਾਂਗੇ ਤਾਂ ਕਿ ਉਹ ਵੀ ਬਾਹਰ ਆ ਜਾਣ, ਉਹਨਾਂ ਦੀ ਗੱਲਬਾਤ ਵੀ ਜਿਹੜੀ ਆ ਉਹ ਸਾਹਮਣੇ ਆਪਾਂ ਰੱਖੀਏ। ਅ, ਅ, ਜੋ ਹੈ ਇਸ ਸਮੇਂ ਤੁਸੀਂ ਅ, ਘਰ ਵਾਲਾ ਕਿੱਥੋਂ ਆਇਆ?
ਕੈਨੇਡਾ ਤੋਂ ਆਇਆ ਹੋਇਆ ਮੈਮ।
ਕੈਨੇਡਾ ਤੋਂ ਆਇਆ। ਤੇ ਹੁਣ ਤੁਹਾਨੂੰ ਅੰਦਰ ਨਹੀਂ ਵਾੜਦੇ?
ਨਹੀਂ ਮੈਮ, ਮੈਨੂੰ ਤਿੰਨ ਸਾਲ ਤੋਂ ਉਹਨੇ ਘਰ ਤੋਂ ਬਾਹਰ ਕੱਢਿਆ ਹੋਇਆ। ਮੈਂ ਅੰਦਰ ਜਾਣ ਦੀ ਬਾਰ-ਬਾਰ ਕੋਸ਼ਿਸ਼ ਕਰਦੀ ਪਈ, ਉਹ ਅੰਦਰ ਨਹੀਂ ਮੈਨੂੰ ਜਾਣ ਦਿੰਦੇ ਹੈਗੇ। ਹਾਂਜੀ।
ਤੇ ਨਹੀਂ ਤੁਹਾਨੂੰ ਬਾਹਰ ਕੱਢਿਆ ਕਿਉਂ ਆ?
ਮੈਮ, ਮੇਰੀ ਨਣਦ ਤੇ ਨਣਦੋਈਆ ਇੱਥੇ ਰਹਿ ਰਹੇ ਹੈਗੇ ਆ, ਉਹ ਕਹਿੰਦੇ ਅਸੀਂ ਤੈਨੂੰ ਇੱਥੇ ਨਹੀਂ ਰੱਖ ਸਕਦੇ ਹੈਗੇ, ਤੂੰ ਇੱਥੋਂ ਚਲੀ ਜਾ। ਮਤਲਬ ਮੈਨੂੰ ਨਹੀਂ, ਸਹੁਰਾ ਮੇਰਾ ਕਹਿੰਦਾ ਕਿ ਅਸੀਂ ਮੁੰਡੇ ਨੂੰ ਬੇਦਖਲ ਕੀਤਾ ਹੋਇਆ ਆ, ਤੂੰ ਸਿੱਧੀ ਗੱਲ ਮੁੰਡੇ ਨਾਲ ਕਰ, ਜਦ ਕਿ ਮੁੰਡਾ ਬਾਰਾਂ ਤਰੀਕ ਦਾ ਬਾਹਰੋਂ ਕੈਨੇਡਾ ਤੋਂ ਆਇਆ ਹੋਇਆ ਆ ਔਰ ਉਹ ਇੱਥੇ ਅੰਦਰ ਹੀ ਹੈਗਾ ਆ।
ਆ ਬੇਟੀ ਵੀ ਉਹਨਾਂ ਦੀ ਆ?
ਬੇਟੀ ਉਹਨਾਂ ਦੀ, ਹਾਂਜੀ ਸਰ। ਕਦੇ ਮੈਮ ਇਹਨਾਂ ਨੇ ਦੇਖਿਆ ਹੈਗਾ ਕਿ ਸਾਡੀ ਬੇਟੀ ਹੈ ਜਾਂ ਸਾਡੀ ਨੂੰਹ ਕਿੱਦਾਂ ਮਤਲਬ ਤਿੰਨ ਸਾਲ ਤੋਂ ਧੱਕੇ ਖਾ ਰਹੀ ਆ, ਪਰ ਬਿਲਕੁਲ ਕਦੇ ਉਹਨਾਂ ਨੇ ਮੇਰੇ ਵੱਲ ਧਿਆਨ ਨਹੀਂ ਕੀਤਾ ਹੈਗਾ।
ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋਏ?
ਵਿਆਹ ਨੂੰ ਮੈਮ ਚਾਰ ਸਾਲ ਹੋ ਗਏ। ਮੇਰੇ ਮੰਮੀ ਡੈਡੀ ਨੇ ਪੱਚੀ ਤੀਹ ਲੱਖ ਰੁਪਈਆ ਲਾ ਕੇ ਮੇਰਾ ਵਿਆਹ ਕਰਕੇ ਮੈਨੂੰ ਇੱਥੇ ਭੇਜਿਆ ਸੀਗਾ ਤੇ ਪਰ ਉਹਨਾਂ ਨੇ ਮਤਲਬ ਇਹਨਾਂ ਨੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਹੈਗਾ ਆ।
ਕਦਰ ਨਹੀਂ ਕੀਤੀ ਤੁਹਾਡੀ?
ਬਿਲਕੁਲ ਨਹੀਂ ਮੈਮ ਕਦਰ ਕੀਤੀ, ਬਿਲਕੁਲ ਵੀ ਨਹੀਂ ਕਦਰ ਕੀਤੀ ਮੇਰੀ ਇਹਨਾਂ ਨੇ।
ਤੇ ਹੁਣ ਤੁਸੀਂ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ?
ਮੈਮ, ਮੈਂ ਇੱਥੇ ਰਹਿਣਾ ਚਾਹੁੰਦੀ, ਮੈਂ ਆਪਣਾ ਹੱਕ ਲਵਾਂਗੀ, ਆਪਣੀ ਧੀ ਦਾ ਹੱਕ ਲਵਾਂਗੀ ਤੇ ਮੈਂ ਇੱਥੇ ਹੀ ਵਸਣਾ ਚਾਹੁੰਦੀ ਹਾਂ।
ਨਿੱਕੀ ਜਿਹੀ ਧੀ ਵੀ ਤਾਂ ਕਹਿੰਦੀ ਹੋਣੀ ਵੀ ਮੈਂ ਕਿੱਥੇ ਧੱਕੇ ਖਾ ਰਹੀ ਹਾਂ, ਮੈਂ ਕਿੱਦਾਂ ਬੈਠੀ।
ਹਾਂਜੀ, ਬਹੁਤ ਮੈਮ। ਇਹ ਪੁੱਛਦੀ, ਮੰਮਾ ਮੇਰੇ ਪਾਪਾ ਕਿੱਥੇ ਆ? ਮੈਨੂੰ ਜਿੱਦਣ ਸੰਸਕਾਰ ਹੋਇਆ ਮੈਂ ਲੈ ਕੇ ਆਈ, ਉਸ ਦਿਨ ਇਹ ਪਾਪਾ ਕੋਲੋਂ ਘੁੰਮ ਕੇ ਗਏ, ਪਰ ਉਹਨੇ ਦੇਖਿਆ ਤੱਕ ਨਹੀਂ ਕਿ ਮੇਰੀ ਧੀ ਹੈਗੀ ਜਾਂ ਕੁਛ ਵੀ ਆ। ਕਦੇ ਵੀ ਨਹੀਂ ਉਹਨੇ ਧਿਆਨ ਦਿੱਤਾ ਇਸ ਚੀਜ਼ ਵੱਲ।
ਤੁਹਾਨੂੰ ਇੱਦਾਂ ਕਰਦੇ ਕਿਉਂ ਆ? ਤੁਹਾਨੂੰ ਕੀ ਦੱਸਿਆ ਵੀ ਕਿਉਂ ਨਹੀਂ ਰੱਖਣਾ ਤੁਹਾਨੂੰ?
ਮੈਮ, ਉਹ ਨਣਦ ਮੇਰੀ ਕਹਿੰਦੀ ਘਰ ਵਾਲਾ ਬਾਹਰ ਗਿਆ ਨਾ, ਉਹਦੀ ਕਮਾਈ ਆਪਣੇ ਸਾਰੇ ਹੱਕ 'ਚ ਖ- ਮਤਲਬ ਖਾਂਦੀ ਪਈ ਆ। ਹਾਂਜੀ, ਉਹਨੂੰ ਇਹ ਹੋ ਜਾਣਾ ਕਿ ਜੇ ਘਰ ਵਾਲੇ ਨਾਲ ਰਹਿਣ ਲੱਗ ਗਈ ਤਾਂ ਮਤਲਬ ਮੇਰਾ ਜਿਹੜਾ ਖਾਣਾ ਦਾਣਾ ਆ, ਮੇਰਾ ਨਣਦੋਈਆ ਖੁਦ ਅੰਦਰ ਰਹਿੰਦਾ ਚਾਰ ਸਾਲ ਤੋਂ, ਜਦੋਂ ਦੀ ਮੈਂ ਵਿਆਹੀ ਹੋਈ ਆ।
ਵੀ ਉਹ ਕਹਿੰ
ਉਹ ਇੱਥੇ ਰਹਿ ਰਹੇ, ਉਹਨਾਂ ਨੂੰ ਪਤਾ ਵੀ ਜੇ ਇਹ ਘਰੇ ਆ ਗਈ ਤਾਂ ਸਾਡਾ ਖਾਣਾ ਦਾਣਾ ਬੰਦ ਹੋ ਜਾਣਾ ਬਿਲਕੁਲ।
ਤੇ ਨਹੀਂ, ਮਤਲਬ ਉਹਨਾਂ ਨੂੰ ਇਹ ਆ ਵੀ ਇਹਦਾ ਘਰ ਵਸੇ ਨਾ, ਵੀ ਸਾ- ਕਮਾਈ ਸਿੱਧੀ ਸਾਡੇ ਕੋਲ ਆਈ ਜਾਵੇ।
ਜਦ ਕਿ ਸਾ- ਹਾਂਜੀ ਮੈਮ, ਇਹ ਆ ਜਦ ਕਿ ਮੇਰੀ ਨਣਦ ਤੇ ਨਣਦੋਈਏ ਨੂੰ ਖੁਦ ਉਹਨਾਂ ਨੂੰ ਉੱਥੋਂ ਕੱਢਿਆ ਹੋਇਆ ਆ। ਆਪਣੀ ਪਰਿਵਾਰ ਨਾਲ ਬਣੀ ਤੇ ਮੇਰੀ ਬਣ ਨਹੀਂ ਦਿੱਤੀ ਹਮੇਸ਼ਾ। ਮਤਲਬ ਮੇਰੇ ਨਾਲ ਹਰ ਵਾਰੀ ਇਹਨੇ ਬੁਰਾ ਵਤੀਰਾ ਕੀਤਾ ਆ। ਕੋਈ ਚੀਜ਼ ਨੂੰ ਮੈਂ ਹੱਥ ਲਾਉਂਦੀ ਸੀ, ਮੇਰੇ ਹੱਥੋਂ ਚੀਜ਼ਾਂ ਖੋਹ ਲੈਂਦੀ ਸੀਗੀ। ਚੰਗਾ ਬੁਰਾ ਭਲਾ ਮੇਰੇ ਹਸਬੈਂਡ ਨੂੰ ਇੰਨੀਆਂ ਗੰਦੀਆਂ ਗੱਲਾਂ ਕਹਿ ਕੇ ਮੈਨੂੰ ਕਹਾਈਆਂ ਨਾ ਸਾਰੀ ਪੰਚਾਇਤ ਦੇ ਵਿੱਚ, ਬਹੁਤ ਜ਼ਿਆਦਾ ਮੇਰੀ ਇਨਸਲਟ ਕੀਤੀ ਮੈਮ। ਅੱਕ ਹਾਰ ਕੇ ਮੈਂ ਹੁਣ ਇੱਥੇ ਆਈ ਹਾਂ।
ਕੈਨੇਡਾ ਤੁਹਾਨੂੰ ਤੁਹਾਡੇ ਵਿਆਹ ਨੂੰ ਚਾਰ ਸਾਲ ਹੋ ਗਏ, ਉਹਨੇ ਕਦੀ ਨਹੀਂ ਕਿਹਾ ਵੀ ਚੱਲ ਤੂੰ ਵੀ ਕੈਨੇਡਾ ਆ ਜਾ, ਤੂੰ ਵੀ ਬਾਹਰ ਰਹਿ ਲੈ, ਆਪਾਂ ਬਾਹਰ ਘਰ ਵਸਾਈਏ?
ਮੈਮ, ਉਹਦੇ ਮਨ ਵਿੱਚ ਪਹਿਲਾਂ ਕੁਝ ਨਹੀਂ ਸੀਗਾ, ਕੁਝ ਵੀ ਨਹੀਂ ਸੀ। ਇਹਨੇ ਜ- ਦੇਖੋ, ਜਦੋਂ ਇੱਥੇ ਮੇਰਾ ਵਿਆਹ ਹੋਇਆ, ਠੀਕ ਆ ਜੀ, ਉਹਨੇ ਮਤਲਬ ਉਹਦੇ ਮਾਈਂਡ 'ਚ ਕੁਝ ਨਹੀਂ ਸੀ, ਨਾ ਮੇਰੇ ਸੀਗਾ। ਇਹ ਇਹਦੇ ਮਨ ਵਿੱਚ ਇੰਨੀ ਖੋਟ ਸੀ ਨਾ, ਇਹ ਲੜਕੀ ਜਿਹੜੀ ਬੈਠੀ ਇਹਨਾਂ ਦੀ, ਮੈਨੂੰ ਨਹੀਂ ਪਤਾ ਇਹਨਾਂ ਦੀ ਧੀ ਆ, ਪਰ ਇਸ ਟਾਈਮ ਮੇਰੀ ਸੌਕਣ ਬਣ ਕੇ ਬੈਠੀ ਆ ਅੰਦਰ, ਠੀਕ ਆ ਜੀ। ਤੇ ਇਹਨੇ ਮਤਲਬ ਮੇਰਾ ਹਸਬੈਂਡ ਚਾਹੁੰਦਾ ਸੀ ਕਿ ਅਸੀਂ ਕੰਮ ਬਣਾਈਏ ਸਾਰਾ ਕੁਝ ਇਕੱਠੇ, ਉਹ ਚਾਹੁੰਦਾ ਸੀ ਬੇਬੀ ਦੇ ਬੱਚਾ ਵੀ ਉੱਧਰ ਹੋਵੇ, ਪਰ ਨ- ਸਾਰਾ ਕੰਮ ਬਣਾ ਕੇ ਗਿਆ। ਕਰੋਨਾ ਤੋਂ ਬਾਅਦ ਇਹਨੇ ਕੀ ਕੀਤਾ ਤੇ ਇਹਨੇ ਮੇਰੀ ਨਣਦ ਨੇ ਸਾਰਾ ਕੰਮ ਰੋ- ਰੋਕ ਦਿੱਤਾ। ਉਹਨੂੰ ਹਸਬੈਂਡ ਬਾਹਰ ਚਲਾ ਗਏ, ਮਹੀਨਾ ਦੋ ਮਹੀਨੇ ਮੇਰੇ ਕੋਲ ਵਿਆਹ ਕਰਵਾ ਕੇ ਇੱਥੇ ਰਹਿ ਕੇ, ਤੇ ਬਾਅਦ ਵਿੱਚ ਇਹਦੇ ਫੋਨ ਤੇ ਫੋਨ ਆਉਣੇ ਸ਼ੁਰੂ ਹੋ ਗਏ, ਨਣਦ ਦੇ ਫੋਨ ਤੇ, ਨਣਦੋਈਏ ਤੇ। ਆਪ ਹੀ ਨਹੀਂ ਆਸੇ-ਪਾਸੇ ਘੰਟਾ ਦੋ ਦੋ ਘੰਟੇ ਗੱਲਾਂ ਕਰਨੀਆਂ, ਤੇ ਜਦ ਕਿ ਮੇਰਾ ਹਸਬੈਂਡ ਮੇਰੇ ਨਾਲ ਰਹਿ ਕੇ ਪੰਜ ਮਿੰਟ ਤੱਕ ਹੈਲੋ ਹਾਈ ਕਰਦਾ ਸੀਗਾ, ਔਰ ਉਹ ਵੀ ਮੇਰੀ ਇਨਸਲਟ ਹੀ ਕਰਦਾ ਰਿਹਾ ਫੋਨ ਤੇ। ਹਾਂਜੀ, ਤੂੰ ਇਹ ਕਰਦੀ ਆ, ਤੂੰ ਉਹ, ਮੈਂ ਕਿਹਾ ਮੈਂ ਕਰਦੀ ਕਿ ਦੱਸੋ ਤਾਂ ਸਹੀ ਮੈਨੂੰ।
ਮਤਲਬ ਇਹ ਤੁਸੀਂ ਕਹਿ ਰਹੇ ਹੋ ਕਿ ਇਹ ਉਹਨਾਂ ਨੂੰ ਅੱਗੇ ਤੋਂ ਅੱਗੇ ਕਹਾਣੀਆਂ ਦੱਸਦੇ ਰਹੇ ਵੀ ਏਦਾਂ ਕਰ ਦਿਓ।
ਮੈਮ, ਬਹੁਤ ਵਧਾ ਵਧਾ ਕੇ ਕਹਾਣੀਆਂ, ਜਦ ਕਿ ਗੱਲ ਕੁਛ ਵੀ ਨਹੀਂ ਸੀਗੀ, ਬਹੁਤ ਕਹਾਣੀਆਂ ਵਧਾ ਚੜਾ ਕੇ ਇਸ ਕੁੜੀ ਨੇ ਦੱਸੀਆਂ।
ਬਿਲਕੁਲ, ਆਪਾਂ ਦਰਵਾਜ਼ਾ ਖੜਕਾ ਕੇ ਦੇਖਦੇ ਆ ਕਿ ਅ, ਜਿਹੜਾ ਦਰਵਾਜ਼ਾ ਹੈ ਉਹ ਖੜਕਾ ਕੇ ਦੇਖਦੇ ਆ ਕਿ ਉਹ ਬਾਹਰ ਨਿਕਲਦੇ ਨੇ ਕਿ ਨਹੀਂ ਨਹੀਂ ਨਿਕਲਦੇ, ਅ, ਤਾਂ ਕਿ ਅਸੀਂ ਦੇਖੀਏ ਕਿ ਕੀ ਕਹਾਣੀ ਆ। ਆਪਾਂ ਉਹਨਾਂ ਦੀ ਵੀ ਗੱਲ ਜਿਹੜੀ ਆ ਉਹ ਸੁਣਨੀ ਬੇਹੱਦ ਜ਼ਰੂਰੀ ਆ। ਸੋ ਘਰ ਚੋਂ ਕੋਈ ਵੀ ਜਿਹੜਾ ਇਹ ਦਰਵਾਜ਼ਾ ਖੋਲਦੇ ਹੀ ਨਹੀਂ ਹੈਗੇ।
ਮੈਮ ਨਹੀਂ, ਮੈਂ ਚਾਰ ਸਾਲ ਚਾਰ ਦਿਨ ਤੋਂ ਇੱਥੇ ਆਪਣੀ ਬੱਚੀ ਨੂੰ ਭੁੱਖੀ ਪਿਆਸੀ ਧੁੱਪ ਛਾਂ 'ਚ ਲੈ ਕੇ ਇੱਥੇ ਬੈਠੀ ਆ। ਆਂਢੀਆਂ ਗੁਆਂਢੀਆਂ ਨੇ ਤਰਸ ਕਰਕੇ ਮੇਰੀ ਬੱਚੀ ਨੂੰ ਕੋਈ ਪਾਣੀ ਦੇ ਰਿਹਾ, ਕੋਈ ਬਿਸਕੁਟ ਖਾਣ ਨੂੰ ਕੁਝ ਦੇ ਰਿਹਾ ਜਾਂ ਕੁਝ ਵੀ, ਪਰ ਇਹਨਾਂ ਨੇ ਇੱਕ ਵਾਰੀ ਨਹੀਂ ਦਰਵਾਜ਼ਾ ਖੋਲ ਕੇ ਦੇਖਿਆ ਵੀ ਸਾਡੀ ਬੱਚੀ ਜਾਂ ਨੂੰਹ ਰੋਲਦੀਆਂ ਪਈਆਂ ਸੀ ਕੁਝ। ਮਤਲਬ ਨਹੀਂ ਮੈਮ, ਬਿਲਕੁਲ ਨਹੀਂ ਕੀਤਾ ਹੈਗਾ, ਬਿਲਕੁਲ ਵੀ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਮੈਮ।
ਉਹਨਾਂ ਨੂੰ ਆਪਣੀ ਪੋਤੀ ਤੇ ਵੀ ਤਰਸ ਨਹੀਂ ਆਇਆ?
ਪਾਪਾ ਅੰਦਰ ਹੀ ਹੈਗੇ ਆ, ਬਾਰਾਂ ਬਾਰਾਂ ਤਰੀਕ ਦੇ ਬਾਹਰੋਂ ਆਏ ਹੋਏ ਆ, ਅੰਦਰ ਹੀ ਹੈ। ਜਦ ਕਿ ਸਹੁਰਾ ਕਹਿੰਦਾ ਬੇਦਖਲ ਕੀਤਾ ਹੋਇਆ ਹੈ,
ਕਿਹਨੂੰ ਪਤਾ
ਬੇਦਖਲ ਕੀਤਾ, ਉਹ ਅੰਦਰ ਹੀ ਹੈ। ਬਹੁਤ ਮੈਮ ਮੈਨੂੰ ਦੁਖੀ ਕੀਤਾ। ਮੈਂ ਆਪਣੇ ਏਰੀਆ 'ਚ ਵੀ ਬਹੁਤ ਮੈਂ ਮਤਲਬ ਕੰਪਲੇਂਟਾਂ
ਕਿੰਨੀ ਸੋਹਣੀ ਨੂੰਹ ਹੈ।
ਆਓ ਬੀਜੀ, ਅੱਜ ਆ ਕੀ ਹਾਲਾਤ ਹੋ
ਦਿੱਤੀਆਂ ਮੈਮ।
ਆਜਾ ਮੇਰੇ ਪੁੱਤ, ਆਜਾ।
ਰਹੇ ਨੇ?
ਮੈਂ ਤਾਂ ਤਰਸਦੀ ਪਈ ਆ, ਮੈਂ ਤਾਂ ਤਰਸ ਰਹੀ ਹਾਂ, ਮੈਂ ਤਾਂ ਤਰਸ ਰਹੀ ਹਾਂ ਬੱਚਿਆਂ ਨੂੰ, ਹਾਏ ਮੇਰੇ ਬੱਚੇ ਦਾ ਵਿਆਹ ਹੋਵੇ ਤੇ ਮੈਂ ਪੋਤੀਆਂ ਪੋਤੇ ਖਿਡਾਵਾਂ।
ਆਂਢ ਗੁਆਂਢ ਦੇਖੋ ਕਿੰਨਾ ਪਿਆਰ ਕਰਦੇ ਆ ਆਂਢ ਗੁਆਂਢ ਇਹਨਾਂ ਨੂੰ।
ਹਾਏ ਸੱਚੀ ਗੱਲ ਆ, ਮੈਂ ਤਾਂ ਬਹੁਤ ਪਰਮੇਸ਼ਰ ਮੋਰੇ ਕਹਿੰਦੇ ਇਹ ਤੇ ਕਿਸਮਤ ਨਾਲ ਮਿਲਦੀਆਂ ਚੀਜ਼ਾਂ।
ਬੀਜੀ, ਇਹਨਾਂ ਨੂੰ ਕੋਈ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਦਾ?
ਮੈਂ ਤਾਂ ਹੁਣੇ ਹੀ ਆਈ ਆ, ਮੈਂ ਤਾਂ ਉੱਥੇ ਉੱਥੇ ਰਹਿੰਦੇ ਨੇ ਸ਼ਹਿਰ ਚ ਰਹਿੰਦੇ ਤਾਂ ਅਸੀਂ ਇੱਥੇ ਵੀ ਸੀ।
ਪਰ ਮੈਂ ਦੇਖ ਕੇ ਆਈ, ਮੈਂ ਕਿ ਆਹ ਕੀ ਚੱਕਰ।
ਪਰ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਕਰੋ।
ਮੈਨੂੰ ਹਲੇ ਮੈਂ ਮਿਲੀ ਨਹੀਂ ਇਹਨਾਂ ਨੂੰ ਹਲੇ, ਕਿਤੇ ਕਿਤੇ
ਦੇਖੋ ਕਿੱਡੀ ਸੋਹਣੀ ਨੂੰਹ ਆ, ਪੋਤੀ ਆ, ਇੱਥੇ ਤਾਂ ਤਰਸ ਕਰਨਾ ਚਾਹੀਦਾ।
ਹਾਂਜੀ, ਮੇਰੇ ਮੰਮੀ ਪਾਪਾ ਇਹਦੇ ਇਹਦੇ ਇਹਨਾਂ ਦੇ ਮੰਮੀ ਪਾਪਾ ਨਹੀਂ, ਇਹਨਾਂ ਦੇ ਮੰਮੀ
ਇਹ ਮੰਮੀ ਆ? ਇਹਨਾਂ ਦੇ
ਮੇਰੇ ਮੰਮੀ ਪਾਪਾ, ਮੰਮੀ ਐਡਮਿਟ ਕੀਤੇ ਹੋਏ ਪੀਜੀਆਈ, ਡੈਡੀ ਉੱਥੇ ਗਏ ਹੋਏ ਆ।
ਅੱਛਾ ਅੱਛਾ।
ਤੁਹਾਡੀ ਤਾਂ- ਹਾਂ, ਤੁਹਾਡੇ ਅ, ਮੰਮੀ ਪੀਜੀਆਈ ਦਾਖਲ ਆ?
ਮੇਰੇ ਮੰਮਾ ਹਾਂਜੀ ਪੀਜੀਆਈ ਦਾਖਲ ਕੀਤੇ ਹੋਏ ਇਹਨਾਂ ਦੀ ਟੈਨਸ਼ਨਸ ਕਰਕੇ, ਟੈਨਸ਼ਨ ਕਰਕੇ ਇਹਨਾਂ ਗੱਲ। ਮੰਮਾ ਮੇਰੇ ਹੁਣ ਡਾਕਟਰ ਨੇ ਵੀ ਜਵਾਬ ਦੇ ਦਿੱਤਾ, ਡੈਡੀ ਜੀ ਮੇਰੇ ਉੱਥੇ ਗਏ ਹੋਏ ਆ ਪੀਜੀਆਈ।
ਮੰਮੀ ਨੇ ਤੁਹਾਡੀ ਟੈਨਸ਼ਨ ਲਈ ਹੋਈ।
ਟੈਨਸ਼ਨ ਆ, ਮੰਮਾ ਮੇਰੇ ਜੋ ਬਹੁਤ ਜ਼ਿਆਦਾ ਸੀਰੀਅਸ ਹੈ ਇਸ ਟਾਈਮ।
ਬੜੇ ਚਾਵਾਂ ਨਾਲ ਵਿਆਹ ਕੀਤਾ ਸੀ।
ਤੇ ਦਾ ਧੀਆਂ ਦਾ
ਕੋਈ ਨਾ।
ਸਭ ਦੀ ਲੋੜ ਹੁੰਦੀ ਆ, ਧੀਆਂ ਦੀ ਵੀ, ਪੁੱਤਰਾਂ ਦੀ ਵੀ, ਜਿੰਦੀ ਜਾਨ ਨੂੰ ਇਹ ਕਿ ਸੁੱਖਾਂ ਲੱਗੇ ਬੱਚੇ।
ਅੱਜ ਉਹ ਤੁਹਾਨੂੰ ਦੇਖ ਕੇ ਦੁਖੀ ਹੁੰਦੇ ਹੋਣੇ।
ਹੁੰਦਾ ਪਿਆ ਕਿ ਮੇਰਾ
ਉਹ ਹੁਣ ਇਸ ਟਾਈਮ ਪਛਾਣਦੇ ਵੀ ਨਹੀਂ ਮੈਮ, ਬਹੁਤ ਜ਼ਿਆਦਾ ਹੁਣ ਤਾਂ ਮਤਲਬ ਨਹੀਂ ਪਛਾਣਦੇ ਵੀ ਨਹੀਂ ਹੈਗੇ ਹੁਣ ਸਾਨੂੰ।
ਤੁਸੀਂ ਫੋਨ ਕਰਨ ਦੀ ਕਿਤੋਂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਘਰ ਘਰ ਵਾਲੇ ਨਾਲ?
ਮੈਮ- ਮੈਂ ਮੈਂ ਐਮਸੀ ਦੇ ਜਰੀਏ ਇੱਥੇ ਆ ਕੇ ਪੰਚਾਇਤ ਮੈਂਬਰ ਨਾਲ ਲੈ ਕੇ ਆ ਕੇ ਗੱਲ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ, ਪਰ ਇਹ ਕਹਿੰਦਾ ਹੁੰਦੇ ਸੀ ਕਿ ਮੁੰਡਾ ਸਾਡਾ ਬਾਹਰ ਆ, ਅਸੀਂ ਬੇਦਖਲ ਕੀਤਾ ਹੋਇਆ, ਸਿੱਧੀ ਮੁੰਡੇ ਨਾਲ ਗੱਲ ਕਰ। ਮੁੰਡੇ ਨੂੰ ਮੈਂ ਫੋਨ ਤੇ ਫੋਨ ਕਰਦੀ ਰਹੀ ਆ, ਮੈਸੇਜ ਕਰਦੀ ਰਹੀ ਆ, ਉਹਨੇ ਸ- ਮਤਲਬ ਮੇਰਾ ਨਾ ਫੋਨ ਚੱਕਿਆ, ਨਾ ਕਦੇ ਮੇਰਾ ਕੋਈ ਮੈਸੇਜ ਵਗੈਰਾ ਦੇਖਿਆ।
ਬੱਚੇ, ਕੀ ਨਾਮ ਆ ਤੁਹਾਡਾ?
ਉਹਨੇ ਮੈਨੂੰ ਇਹ ਕਿਹਾ, ਕਹਿੰਦਾ ਤੂੰ ਮੋਦੀ ਤੱਕ ਚੱਲ ਜਾ, ਜਿੱਥੇ ਤੱਕ ਤੇਰੀ ਪਹੁੰਚ ਹੈ ਨਾ, ਜੋ ਕਰਨਾ ਕਰ ਲੈ ਕਹਿੰਦਾ ਤੂੰ। ਹਾਂਜੀ।
ਬੇਟਾ, ਕੀ ਨਾਮ ਆ ਤੁਹਾਡਾ? ਹੈ ਪ੍ਰੀਤ ਕੌਰ। ਪਾਪਾ ਕਿੱਥੇ ਆ? ਖੋਲਦੇ ਨਹੀਂ ਦਰਵਾਜ਼ਾ? ਤੁਸੀਂ ਬੁਲਾਇਆ ਸੀ?
ਬੇਟੀ ਵੀ ਖੁਦ ਦਰਵਾਜ਼ਾ
ਬੋਲੋ ਕਿ ਪਾਪਾ ਖੋਲ ਦੋ, ਕਹਿ ਕਹੋ ਕਹੋ। ਗਰਮੀ ਲੱਗਦੀ ਪਈ ਨਾ ਬਾਹਰ। ਸੋ ਇਹ ਨਿੱਕੀ ਜਿਹੀ ਧੀ ਤੇ ਤਰਸ ਕਰਨਾ ਚਾਹੀਦਾ, ਇਸ ਦੇ ਪਿਤਾ ਨੂੰ ਗੱਲਬਾਤ ਕਰਨੀ ਚਾਹੀਦੀ ਹੈ। ਸ਼ਾਇਦ ਇਹਨਾਂ ਦਾ ਕਸੂਰ ਹੋ ਸਕਦਾ ਹੈ, ਉਹਨਾਂ ਦਾ ਆਪਸੀ ਵਿਤਕਰਾ ਹੋ ਸਕਦਾ ਹੈ, ਪਰ ਇਸ ਬੱਚੀ ਦਾ ਸ਼ਾਇਦ ਕੋਈ ਕਸੂਰ ਨਹੀਂ ਹੈ ਜੋ ਇੰਨੀ ਗਰਮੀ ਦੇ ਵਿੱਚ, ਤਪਤੀ ਗਰਦੀ- ਗਰਮੀ ਦੇ ਵਿੱਚ ਸਾਡੇ ਕੋਲੋਂ ਬਿਆਹ ਨਹੀਂ ਜਾਂਦਾ। ਪਰ ਕੀ ਕਰਨਾ, ਇਹਦਾ ਪਿਓ can- Canada ਦੇ ਵਿੱਚ ਪੱਕੇ ਨੇ?
ਮੈਮ ਹਾਂਜੀ।
ਕੀ ਕਰਨਾ ਅਜਿਹੇ ਬੰਦੇ ਦਾ ਕਿ ਅ, ਕੈਨੇਡਾ ਦੇ ਵਿੱਚ ਪੱਕਾ ਹੈ ਜਿਹੜਾ ਵਿਅਕਤੀ, ਉਸ ਦੀ ਬੇਟੀ ਇਸ ਸਮੇਂ ਦਰਵਾਜ਼ੇ ਦੇ ਮੂਹਰੇ ਬੈਠੀ ਹੋਈ ਹੈ। ਅਸੀਂ ਵੀ ਲਗਾਤਾਰ ਖੜਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਜਾਣ- ਜਾਣਨਾ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦਾ ਪੱਖ ਲਈਏ, ਪਰ ਕੋਈ ਵੀ ਦਰਵਾਜ਼ਾ ਜਿਹੜਾ ਹੈ ਉਹ ਨਹੀਂ ਖੋਲ ਰਿਹਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੀ ਵੀ ਗੱਲਬਾਤ ਜਿਹੜੀ ਆ ਉਹ ਸੁਣੀਏ, ਕੀ ਕਹਿੰਦੇ ਨੇ ਉਹ। ਤੁਸੀਂ ਤੁਸੀਂ ਅ, ਕਿੰਨੇ ਟਾਈਮ ਤੋਂ ਹੁਣ ਆਪਣੇ ਘਰ ਰਹਿ ਰਹੇ ਹੋ?
ਮੈਮ ਮੈਂ ਤਿੰਨ ਸਾਲ ਤੋਂ, ਮੈਨੂੰ ਇੱਕ ਸਾਲ ਹੀ ਨਹੀਂ ਮਤਲਬ ਇੱਥੇ ਰੱਖਿਆ, ਬਹਾਨੇ ਨਾਲ ਘਰੋਂ ਕੱਢ ਦਿੱਤਾ। ਮੈਂ ਸਮਝ ਨਹੀਂ ਸਕੀ ਵੀ ਇਹਨਾਂ ਦੀ ਕੋਈ ਚਾਲ ਆ। ਕਹਿੰਦੇ ਕੁੜੀ ਦਾ ਟੀਕਾ ਲੱਗਣਾ, ਜਾ ਕੇ ਉੱਥੇ ਲਵਾ ਲਾ। ਜ਼ਿਆਦਾ ਮੈਮ ਇਹਨਾਂ ਨੇ ਮੇਰੇ ਨਾਲ ਉਦੋਂ ਕੀਤਾ ਜਦੋਂ ਬੇਟੀ ਹੋ ਗਈ ਆ। ਜਦੋਂ ਮੈਂ ਸਕੈਨ ਕਰਵਾਉਣ ਜਾਂਦੀ ਸੀ, ਮੇਰੀ ਅਕਸਰ ਨਣਦ ਮੈਨੂੰ ਇਹ ਸਵਾਲ ਕਰਦੀ ਸੀ ਕਿ ਪੁੱਛਿਆ ਡਾਕਟਰ ਨੂੰ ਕਿ ਬੇਟੀ ਲੜਕੀ ਆ ਜਾਂ ਲੜਕਾ ਆ? ਤੇ ਜਦੋਂ ਹੋ ਗਈ ਲੜਕੀ, ਮੈਮ ਇਹਨਾਂ ਨੇ ਬਹਾਨੇ ਦੇ ਨਾਲ ਕੋਈ ਚਾਲ ਚੱਲੀ ਤੇ ਮੈਨੂੰ ਧੱਕੇ ਮਾਰ ਕੇ ਘਰ ਤੋਂ ਇਹਨਾਂ ਨੇ ਬਾਹਰ ਕੱਢ ਦਿੱਤਾ ਕਿ ਜਾ ਟੀਕਾ ਲਵਾਉਣਾ ਉੱਥੇ ਲਵਾ, ਅਸੀਂ ਨਹੀਂ ਇੱਥੇ ਕੁਝ ਵੀ ਕਰ ਸਕਦੇ।
ਹੁਣ ਤੁਹਾਨੂੰ ਇਹ ਆ ਵੀ ਆਪ- ਆਇਆ ਹੋਇਆ ਹੈ ਮੁੰਡਾ ਤੇ ਮੈਂ ਐਟਲੀਸਟ ਮਿਲ ਕੇ ਗੱਲ ਤਾਂ ਕਰਾਂ ਵੀ ਕੀ।
ਫੇਸ ਟੂ ਫੇਸ ਉਸ ਬੰਦੇ ਨਾਲ ਗੱਲ ਕਰਨਾ ਚਾਹੁੰਦੀ ਜਿਹਦੇ ਨਾਲ ਮੇਰੇ ਮਾਪਿਓ ਨੇ ਮੈਨੂੰ ਭੇਜਿਆ, ਤੋਰਿਆ, ਵਿਆਹ ਕਰਕੇ ਸਾਰਾ ਕੁਝ ਕੀਤਾ। ਮੈਂ ਨਾ ਮੈਮ ਉਹ ਮੇਰੀ ਇਹੀ ਪ੍ਰਸ਼ਾਸਨ ਅੱਗੇ ਮੰਗ ਆ ਕਿ ਮੇਰੀ ਉਸ ਬੰਦੇ ਨਾਲ ਗੱਲ ਕਰਵਾਈ ਜਾਵੇ ਤੇ ਮੈਂ ਵਿਚਾਰ ਸੁਣਨੇ ਚਾਹੁੰਦੀ ਹਾਂ ਵੀ ਉਹ ਕਹਿੰਦਾ ਕੀ ਹੈ।
ਤੇ ਮੈਂ ਉੱਥੇ ਮੈਂ ਵਸਣਾ ਚਾਹੁੰਦੀ ਹਾਂ।
ਰਿਪੋਰਟ ਦਿੱਤੀ ਆ?
ਹਾਂਜੀ ਮੈਮ, ਬਹੁਤ ਰਿਪੋਰਟਾਂ ਦਿੱਤੀਆਂ ਮੈਂ ਆਪਣੇ ਏਰੀਏ 'ਚ ਨਵਾਂ ਸ਼ਹਿਰ, ਜਿੱਥੇ ਮੈਂ ਰਹਿ ਰਹੀ ਸੀ ਮੈਂ ਅੱਗੇ ਆਪਣੇ ਮੰਮੀ ਡੈਡੀ ਦੇ ਕੋਲ, ਤੇ ਉੱਥੇ ਨਵੇਂ ਸ਼ਹਿਰ ਏਰੀਏ 'ਚ ਵੂਮੈਨ ਸੈੱਲ ਹੋ ਗਿਆ, ਮਨੀਸ਼ਾ ਗੁਲਾਟੀ, ਐਨ ਆਰ ਆਈ, ਸਾਰੇ ਮਤਲਬ ਐਸ ਐਸ ਪੀ ਦੇ ਦੋ ਵਾਰੀ ਦੇ ਦਿੱਤੀਆਂ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਮ, ਅੱਕ ਹਾਰ ਕੇ ਮੈਂ ਇੱਥੇ ਤਿੰਨ ਚਾਰ ਦਿਨ ਤੋਂ ਹੁਣ ਭੁੱਖੀ ਪਿਆਸੀ ਆਪਣੀ ਬੇਟੀ ਲੈ ਕੇ ਬੈਠੀ ਹਾਂ।
ਸੋ ਇਹ ਸਾਡੇ ਪੰਜਾਬ ਦੇ ਹਾਲਾਤ ਨੇ। ਕੋਈ ਅ, ਕੈਨੇਡਾ ਕੁੜੀ ਜਾਂਦੀ ਹੈ ਤੇ ਉਹ ਮੁੰਡੇ ਨੂੰ ਬੁਲਾਉਣ ਤੋਂ ਮੁੱਕਰ ਜਾਂਦੀ ਹੈ ਤੇ ਕੋਈ ਮੁੰਡਾ ਜਾ ਕੇ ਕੁੜੀ ਨੂੰ ਛੱਡ ਦਿੰਦਾ ਹੈ। ਇਹ ਇਹ ਲੜਕੀ ਇਸ ਸਮੇਂ ਦੇਖੋ ਕਿਵੇਂ ਰੋ ਰਹੀ ਹੈ, ਕਹਿ ਰਹੀ ਹੈ ਕਿ ਮੇਰੀ ਮਾਂ-ਬਾਪ, ਜੇ ਮਾਂ ਜਿਹੜੀ ਹੈ ਪੀਜੀਆਈ ਦੇ ਵਿੱਚ ਦਾਖਲ ਹੈ, ਆਪਣੀ ਮੇਰੀ ਟੈਨਸ਼ਨ ਦੇ ਵਿੱਚ ਕਿ ਮੇਰੀ ਧੀ ਦਾ ਘਰ ਵਸਣਾ ਹੈ ਜਾਂ ਨਹੀਂ ਵਸਣਾ ਹੈ। ਮਾਂ ਨੂੰ ਖੋਣ ਦਾ ਡਰ ਦਿਲ ਦੇ ਵਿੱਚ ਹੈ, ਸਹੁਰਾ ਘਰ ਜਿਹੜਾ ਹੈ ਉਹ ਛੁੱਟ ਗਿਆ ਹੈ। ਅਜਿਹੇ ਦਰਦ ਦੇ ਵਿੱਚੋਂ ਨਿਕਲਣਾ, ਇਸ ਨੂੰ ਮਹਿਸੂਸ ਕਰਨਾ ਬਹੁਤ ਵੱਡੀ ਗੱਲ ਹੈ। ਸੋ ਜੇਕਰ ਕੋਈ ਮਦਦ ਦੇ ਲਈ ਅੱਗੇ ਆ ਸਕਦਾ ਹੈ ਤਾਂ ਜ਼ਰੂਰ ਆਵੋ, ਕਿਉਂਕਿ ਅਸੀਂ ਲਗਾਤਾਰ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦਾ ਪੱਖ ਰੱਖੀਏ, ਪਰ ਉਹ ਦਰਵਾਜ਼ਾ ਹੀ ਨਹੀਂ ਖੋਲ ਰਹੇ ਤੇ ਸ਼ਾਇਦ ਸਾਡੇ ਲਈ ਉਹ ਮੁਸ਼ਕਿਲ ਹੋ ਰਿਹਾ। ਬਾਕੀ ਜੇਕਰ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤੇ ਸਾਨੂੰ ਉਹ ਕੰਟੈਕਟ ਕਰ ਸਕਦੇ ਨੇ, ਸਾਡੇ ਤੱਕ ਪਹੁੰਚ ਕਰ ਸਕਦੇ ਨੇ ਅਤੇ ਇਹਨਾਂ ਦੇ ਵਾਂਗ ਆਪਣੀ ਗੱਲ ਵੀ ਜਿਹੜੀ ਆ ਉਹ ਰੱਖ ਸਕਦੇ ਨੇ, ਕਿਉਂਕਿ ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਪਰ ਜੇ ਉਹ ਚਾਹੁੰਦੇ ਨੇ ਕਿ ਉਹ ਆਪਣੀ ਗੱਲ ਰੱਖਣ ਤੇ ਇਸ ਕੈਮਰੇ ਦੇ ਮੂਹਰੇ ਆ ਸਕਦੇ ਨੇ। ਸੋ ਇਹ ਸਾਡੇ ਵਿਆਹ ਦੀਆਂ ਫੋਟੋਆਂ ਨੇ,
ਹਾਂਜੀ ਮੈਮ, ਮੇਰੇ ਵਿਆਹ ਦੀ ਐਲਬਮ, ਪੂਰੇ ਸਾਰੇ ਸਬੂਤ ਹੈਗੇ ਆ। ਜਿੱਦਾਂ ਮੇਰੇ ਮੈਮ, ਮੈਨੂੰ ਉਮਰ ਦਾ ਕੋਈ ਫਰਕ ਸੀ ਨਾ ਹੀ ਇਹਨਾਂ ਨੇ ਕਦੇ ਦੱਸਿਆ ਸੀਗਾ ਜਾਂ ਕੁਛ ਵੀ ਹੈ।
ਪਰ ਮੁੰਡੇ ਦੀ ਉਮਰ ਵੀ ਜ਼ਿਆਦਾ ਲੱਗ ਰਹੀ ਹੈ।
ਮੈਨੂੰ ਇਹ ਸੀ ਕਿ ਚਲੋ ਫੈਮਿਲੀ ਪੜ੍ਹੀ ਲਿਖੀ ਹੈਗੀ, ਸਮਝਦਾਰ ਹੈ, ਇਸ ਕਰਕੇ ਮੈਂ ਹਾਂਜੀ ਕੀਤਾ ਸੀਗਾ। ਮੈਨੂੰ ਨਹੀਂ ਪਤਾ ਸੀ ਇਹਨੇ ਇੰਨਾ ਇੰਨਾ ਵੱਡਾ ਧੋਖਾ ਮੇਰੇ ਨਾਲ ਕਰ ਰਹੇ ਹੈਗੇ ਆ ਇਹ। ਹਾਂਜੀ।
ਉਮਰ ਜ਼ਿਆਦਾ ਹੈ ਇਹਨਾਂ ਦੀ ਕੀ ਘੱਟ ਆ?
ਉਮਰ ਹਾਂਜੀ ਹੈਗੀ ਆ।
ਆ ਮੁੰਡਾ ਹੈ।
ਹਾਂਜੀ, ਇਹ ਹੈਗਾ ਆ।
ਹੂੰ।
ਧੋਖੇਬਾਜ਼ ਆ ਮੈਮ ਇੱਕ ਨੰਬਰ ਦਾ ਇਹ। ਮੈਂ ਇਹੀ ਕਹੂੰਗੀ ਕਿ ਆਉਣ ਪ੍ਰਸ਼ਾਸਨ ਨੂੰ ਕਿ ਇਹਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨੂੰ ਦੇਸ਼ ਨਿਕਾਲਾ ਦੇਣਾ ਚਾਹੀਦਾ, ਵੱਧ ਤੋਂ ਵੱਧ ਇਹਨੂੰ ਫਾਂਸੀ ਦੀ ਸਜ਼ਾ ਜੇ ਹੋ ਸਕਦੀ ਤਾਂ ਫਾਂਸੀ ਦੀ ਵੀ ਸਜ਼ਾ ਦੇਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ ਜੋ ਬੇਗਾਨੀਆਂ ਧੀਆਂ ਦੀ।
ਹੁਣ ਗੱਲ ਕਰਨ ਦੀ ਕਰ- ਗੱਲ ਕਰਕੇ ਵੀ ਰਾਜੀ ਨਹੀਂ।
ਮੈਮ ਨਹੀਂ, ਬੇਗਾਨੀਆਂ ਧੀਆਂ ਦੀਆਂ ਇੱਜ਼ਤ ਖਰਾਬ ਕਰਦੇ ਜਿਹੜੇ। ਇਹ ਦੇਖੋ।
ਬੜੇ ਰੀਝ ਨਾਲ ਵਿਆਹ ਹੋਇਆ ਹੈ ਨਾ?
ਮੈਮ, ਪੂਰੀ ਰੀਝ ਨਾਲ ਮੇਰੇ ਮਾਂ ਪਿਓ ਨੇ ਵਿਆਹ ਕੀਤਾ, ਇਹਨਾਂ ਦੇ ਲੜ ਲਾਇਆ। ਮੈਨੂੰ ਨਹੀਂ ਪਤਾ ਸੀ ਇੰਨੇ ਇਦਾਂ ਦੇ ਚਲਾਕ ਬੰਦੇ ਹੈਗੇ ਆ, ਤਾਂ ਮੈਂ ਖੁਦ ਨੂੰ ਵੀ ਤਿਆਰ ਕਰਕੇ ਆਂਦੀ ਫਿਰ। ਮੈਨੂੰ ਨਹੀਂ ਪਤਾ ਸੀਗਾ ਇਹੋ ਜਿਹੇ ਹੈਗੇ ਆ ਇਹ। ਮੈਂ ਤੁਹਾਨੂੰ ਦਿਖਾ ਦਿੰਦੀ ਆ ਇਹਨਾਂ ਦੇ। ਆਹ ਦੇਖੋ ਸਰ, ਜਿਸ ਦਿਨ ਆਇਆ ਵਿਆਹ ਵਿਆਹ ਵੀ ਇਹੀ ਕਿਹਾ ਮੰਗ ਕੇ, ਕਹਿੰਦੇ ਸਾਨੂੰ ਪੈਲਸ 'ਚ ਵਿਆਹ ਵਿਆਹ ਹੋ ਗਿਆ ਸਾਰਾ ਕੁਝ ਠੀਕ ਆ ਜੀ, ਮੈਨੇਜ ਹੋ ਗਿਆ। ਕਹਿੰਦਾ ਵਿਆਹ ਪੈਲਸ 'ਚ ਚਾਹੀਦਾ ਆ ਤੇ ਆਹ ਆਹ ਚੀਜ਼ਾਂ ਪੈਣੀਆਂ ਚਾਹੀਦੀਆਂ ਆ। ਠੀਕ ਆ, ਮੈਂ ਕਿਹਾ ਚਲੋ ਹੁਣ ਦੇਖ ਲੈਂਦੇ ਆ। ਡੈਡੀ ਵੀ ਮੰਨ ਕਹਿੰਦੇ ਕੋਈ ਗੱਲ ਨਹੀਂ ਹੈ ਨਾ। ਆਹ ਦੇਖੋ, ਆਹ ਆ ਮੈਮ ਮੇਰੀ ਨਣਦ ਤੇ ਨਣਦੋਈ ਆ।
ਅੱਛਾ ਹੈ।
ਇਹਨਾਂ ਦੀ ਵਿੱਚ ਜ਼ਰੂਰ ਫੋਟੋ ਛਾਪੀ, ਇਹਨਾਂ ਨੂੰ ਅੱਗੇ ਮਤਲਬ ਪ੍ਰਸ਼ਾਸਨ ਖਿੱਚੇ, ਇਹਨਾਂ ਦੀ ਖਿਚਾਈ ਕਰੇ ਵੀ ਕਿੱਦਾਂ ਬੇਗਾਨੀ ਧੀਆਂ ਦੀ ਤੁਸੀਂ ਜ਼ਿੰਦਗੀ ਖਰਾਬ ਕਰਦੇ ਹੈਗੇ ਆ। ਇੱਕ ਲੇਡੀ ਹੋ ਕੇ ਲੇਡੀ ਦਾ ਹੀ ਘਰ ਪੱਟਣ ਤੇ ਆਈ ਹੋਈ ਆ।
ਕਿੱਡੀ ਸ਼ਰਮ ਦੀ ਗੱਲ ਆ।
ਇੱਕ ਵਾਰ ਵੀ
ਇਹ ਮੇਰੇ ਸਹੁਰਾ ਸਾਹਿਬ ਹੈ। ਹਾਂਜੀ, ਇਹ ਸਹੁਰਾ ਸਾਹਿਬ ਦੇਖੋ ਕਿੰਨਾ ਇਹਨਾਂ ਨੂੰ ਸਾਰਾ ਕੁਝ ਕੀਤਾ ਹੈਗਾ ਹੈ।
ਉਹਨਾਂ ਨੇ ਇੱਕ ਵਾਰ ਵੀ ਅ, ਨਣਦ ਨੇ ਕਿਹਾ ਨਹੀਂ ਕਿ ਚੱਲ ਤੂੰ ਮੇਰੀ ਭਾਬੀ ਆ, ਮੈਂ ਤੇਰਾ ਘਰ ਬਸਾਉਣ ਦੀ ਕੋਸ਼ਿਸ਼ ਕਰ?
ਭਾਬੀ ਮੈਨੂੰ ਅੱਜ ਤੱਕ ਨਹੀਂ ਕਦੇ ਕਿਹਾ ਮੈਮ, ਚਾਰ ਸਾਲ ਹੋ ਗਏ, ਕਦੇ ਨਹੀਂ ਕਿਹਾ ਉਹਨੇ, ਨਾ ਹੀ ਇਹ ਕੋਈ ਗੱਲ ਕੀਤੀ ਵੀ ਚੱਲ ਤੂੰ ਮੇਰੀ ਭਾਬੀ ਜਾਂ ਕ- ਕਿੱਦਾਂ ਹਨਾ।
ਇਹ ਤਾਂ ਬੰਦੇ ਨੂੰ ਹੁੰਦਾ ਹੀ ਆ ਮੇਰੇ ਭਾ- ਭਰਾ ਦਾ ਘਰ ਵਾ।
ਹਾਂਜੀ ਮੈਮ, ਨਹੀਂ, ਉਹ ਉਜਾੜ ਕੇ ਖੁਸ਼ ਆ, ਉਹ ਆਪ ਵਸਣਾ ਚਾਹੁੰਦੀ ਮੇਰੀ ਜਗ੍ਹਾ ਤੇ ਵਸ ਰਹੀ ਆ। ਹਾਂਜੀ, ਬਹੁਤ ਖੋਟੀ ਆ ਮੈਮ, ਬਹੁਤ ਖੋਟੀ ਆ ਦਿਲ ਦੀ ਉਹ। ਆਪ ਆਪ ਨੂੰ ਉੱਥੋਂ ਕੱਢਿਆ ਹੋਇਆ, ਪਤਾ ਨਹੀਂ ਕਿੱਥੇ ਦੀ ਹੈਗੀ ਆ ਕਿੱਥੇ ਦੀ ਨਹੀਂ, ਲਈ ਫਿਰਦੀ ਆ ਆਪਣੇ ਹ- ਜੋ ਵੀ ਹੈਗਾ ਇਹ ਇਹਦਾ।
ਸੋ ਇਹ ਵਿਆਹ ਦੀ ਐਲਬਮ ਹੈ ਜਿਹੜੇ
ਖੁਦ ਵਿਆਹ ਕੀਤਾ ਸਾਰਾ ਕੁਛ ਉਹ ਮਤਲਬ ਹੈ ਨਾ, ਮੈਨੂੰ ਬੜਾ ਦੁੱਖ ਲੱਗਦਾ ਇਸ ਚੀਜ਼ ਦਾ। ਦੇਖੋ
ਬਿਲਕੁਲ, ਸੋ ਇਹ ਤਸਵੀਰਾਂ ਨੇ, ਬੜੇ ਅ, ਚਾਵਾਂ ਦੇ ਨਾਲ ਵਿਆਹ ਕੀਤਾ ਗਿਆ, ਬੜੇ ਚਾਵਾਂ ਦੇ ਨਾਲ ਘਰ ਨੂੰ ਲਿਆਂਦੀ ਗਈ ਤੇ ਹੁਣ ਜੋ ਹੈ ਇਸ ਨੂੰ ਤੇ ਇਸ ਪੋਤੀ ਨੂੰ ਜਿਹੜਾ ਹੈ ਉਹ ਘਰੋਂ ਬਾਹਰ ਕੱਢ ਦਿੱਤਾ ਗਿਆ ਹੈ। ਮਾਸੂਮ ਜਿਹਾ ਬੱਚੇ ਨੂੰ ਦੇਖ ਕੇ ਬੜਾ ਤਰਸ ਆਉਂਦਾ ਹੈ, ਹੋਰ ਤਾਂ ਕੁਝ ਨਹੀਂ ਪਰ ਇਹ ਮਾਸੂਮ ਬੱਚਾ ਇਸ ਸਮੇਂ ਜੋ ਘਰ ਦੇ ਬਾਹਰ ਬੈਠਾ ਹੈ ਉਸ ਨੂੰ ਦੇਖ ਕੇ ਬੜਾ ਤਰਸ ਆ ਰਿਹਾ ਹੈ। ਦਰਵਾਜ਼ਾ ਨਹੀਂ ਉਹ ਖੋਲ ਰਹੇ, ਸਾਡੇ ਨਾਲ ਗੱਲ ਕਰਨ ਲਈ ਦਰਵਾਜ਼ਾ ਨਹੀਂ ਖੋਲ ਰਹੇ ਤੇ ਇਹਨਾਂ ਦੇ ਨਾਲ ਉਹ ਕਿਵੇਂ ਗੱਲ ਕਰਨਗੇ ਜਾਂ ਇਹਨਾਂ ਨੂੰ ਇਹ ਕਿਵੇਂ ਅੰਦਰ ਵਾੜਨਗੇ, ਇਹ ਵੱਡਾ ਸਵਾਲ ਹੈ।
ਮੈਮ, ਇਹਦੇ 'ਚ ਹੁਣ ਮੇਰਾ ਕੀ ਕਸੂਰ ਆ? ਅਗਰ ਮੇਰੇ ਬੇਟੀ ਹੋ ਜਾਂਦੀ ਹੈ ਤਾਂ ਹੈ ਤਾਂ ਇਹਨਾਂ ਦੀ ਆ ਨਾ, ਤਾਂ ਇਹਦੇ 'ਚ ਮੇਰਾ ਕੀ ਕਸੂਰ ਹੈ? ਇੱਕ ਲੜਕੀ ਦਾ ਕੀ ਕਸੂਰ ਆ? ਅਗਰ ਮੈਂ ਇੱਕ ਲੜਕੀ ਨੂੰ ਜਨਮ ਦਿੰਦੀ ਆ ਤਾਂ ਉਸ ਤੋਂ ਬਾਅਦ ਹੀ ਨਹੀਂ ਮੈਨੂੰ ਘਰੋਂ ਕੱਢਦਾ ਵੀ ਤੇਰੀ ਲੜਕੀ ਹੋ ਗਈ ਆ। ਪਹਿਲਾਂ ਤਾਂ ਜੋ ਕਰਦੇ ਸੀ ਚਲੋ ਮੈਂ ਚੁੱਪ ਕਰਕੇ ਸਹਿੰਦੀ ਰਹੀ ਕਿ ਚਲੋ ਮੇਰਾ ਸਹੁਰਾ ਪਰਿਵਾਰ, ਮੈਂ ਰਹਿਣਾ ਇੱਥੇ ਹੀ ਆ ਹਨਾ, ਤੇ ਇਹਨੇ ਮੈਨੂੰ ਬਹਾਨੇ ਦੇ ਨਾਲ ਘਰੋਂ ਕੱਢ ਦਿੱਤਾ ਵੀ ਤੂੰ ਜਾ ਟੀਕਾ ਲਵਾਉਣਾ ਉੱਥੇ ਜਾ। ਬਾਰ-ਬਾਰ ਮੈਮ ਮੈਂ ਨਹੀਂ ਦਿੱਤਾ।
ਤੇ ਟੀਕਾ ਲੈ ਕੇ ਵੜ ਕੇ ਵੜਨ ਨਹੀਂ ਦਿੱਤਾ।
ਮੈਂ ਬਾਰ-ਬਾਰ ਆ ਕੇ ਕੋਸ਼ਿਸ਼ ਕੀਤੀ ਆ, ਇੱਥੇ ਬਹਿ ਕੇ ਮੈਂ ਚਲੀ ਜਾਂਦੀ ਸੀ ਕਿ ਚਲੋ ਹਨਾ ਐਮਸੀ ਦੇ ਵੀ ਰਾਹੀਂ ਆਈ ਆ, ਪੰਚਾਇਤ ਮੈਂਬਰ ਬਹੁਤ ਹੋਏ ਆ, ਪਰ ਨਹੀਂ ਕੋਈ ਗੱਲ ਨਹੀਂ ਇਹਨਾਂ ਨੇ ਕਲੀਅਰ ਕੀਤੀ। ਮੈਨੂੰ ਇੱਥੇ ਲਟਕਾਇਆ ਹੋਇਆ ਆ ਤਿੰਨ ਚਾਰ ਸਾਲ ਤੋਂ। ਆਪ ਅੰਦਰ ਦੋ ਦੋ ਏਸੀ ਲਵਾਏ ਹੋਏ ਆ ਆਰਾਮ ਨਾਲ, ਇਹਨਾਂ ਨੂੰ ਬਾਹਰੋਂ ਕਮਾਈ ਜਾਂਦੀ ਆ, ਇਹ ਨਾ ਇੰਜੋਏ ਕਰਦੇ ਆਪਣੀ। ਇਹਨਾਂ ਨੂੰ ਨਹੀਂ ਹੈਗਾ ਕਿ ਮੈਂ ਕਿੱਥੇ ਰੁਲ ਰਹੀ ਹਾਂ ਇਸ ਟਾਈਮ ਆਪਣੀ ਬੇਟੀ ਨੂੰ ਲੈ ਕੇ, ਕੁਛ ਨਹੀਂ ਹੈਗਾ ਇਹਨਾਂ ਨੂੰ। ਮੈਮ ਤੁਸੀਂ ਮੈਨੂੰ ਪਲੀਜ਼ ਇਨਸਾਫ ਦਿਓ, ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੀ ਬੱਚੀ ਨੂੰ ਇਨਸਾਫ ਦਿੱਤਾ ਜਾਵੇ ਤੇ ਮੇਰਾ ਜੋ ਵੀ ਬਣਦਾ ਮੇਰੇ ਘਰ ਵਿੱਚੋਂ ਮੈਨੂੰ ਹਿੱਸਾ ਦਿੱਤਾ ਜਾਵੇ ਤੇ ਮੈਂ ਉੱਥੇ ਆਪਣੇ ਇਸ ਘਰ ਪਰਿਵਾਰ ਵਿੱਚ ਬਸਾਂ।
ਜੀ ਭਾਈ ਕੋਈ ਹੈਗਾ ਤਾਂ ਦਰਵਾਜ਼ਾ ਖੋਲ ਦੋ। ਸੋ ਇਹ ਦਰਵਾਜ਼ਾ ਹੀ ਨਹੀਂ ਅ, ਖੋਲ ਰਹੇ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰ ਰਹੇ ਹਾਂ। ਕੈਨੇਡਾ ਤੋਂ ਤੁਸੀਂ ਕਹਿ ਰਹੇ ਹੋ ਪੈਸਾ ਆਉਂਦਾ ਤੇ ਇਹ ਸੋਚਦੇ ਨੇ ਕਿ ਜੇ ਘਰ ਵਾਲੀ ਬੱਚਾ ਆ ਗਿਆ ਤਾਂ ਸ਼ਾਇਦ ਇਹਨਾਂ ਦੇ ਮਗਰ ਪੈਸਾ ਨਾ ਭੇਜਣ ਲੱਗ ਜਾਣ।
ਹਾਂਜੀ ਮੈਮ, ਇਹਨਾਂ ਇਹੀ ਇਹੀ ਗਲਤ ਫਹਿਮੀ ਇਹਦੀ ਕੁੜੀ ਦੀ।
ਪਹਿਲਾਂ ਇੱਕ ਮੁੰਡਾ ਕਹਿੰਦਾ ਸੀ ਮੈਂ ਤੈਨੂੰ ਬੁਲਾਉਂਗਾ ਕੈਨੇਡਾ, ਆਪਾਂ ਉੱਥੇ ਰਵਾਂਗੇ,
ਹਾਂਜੀ ਮੈਮ, ਸਾਰਾ ਸ- ਕਰਕੇ ਗਿਆ ਰੈਡੀ ਸਾਰਾ ਕੰਮ। ਹਾਂਜੀ, ਸਾਰਾ ਤਿਆਰ ਕਰਕੇ ਗਿਆ ਮੇਰਾ ਉਸ ਟਾਈਮ ਤੇ।
ਪੇਪਰ ਵਰਕ ਸਾਰਾ ਤਿਆਰ ਕੀਤਾ।
ਉਹ ਬਾਅਦ ਵਿੱਚ ਕਹਿ- ਜਦੋਂ ਹੀ ਬਾਹਰ ਚਲੇ ਗਏ, ਦੂਏ ਤੀਏ ਦਿਨ ਇਹਦੇ ਫੋਨ ਤੇ ਫੋਨ ਆਉਣ ਦੇ ਸ਼ੁਰੂ ਕਰ ਗਏ, ਤਾਂ ਇਹਦੇ ਨਾਲ ਮਤਲਬ ਗੱਲਬਾਤ ਕਰਨ ਲੱਗ ਗਿਆ ਘੰਟਾ ਘੰਟਾ ਦੋ ਦੋ ਘੰਟੇ। ਤੇ ਮੈਨੂੰ ਇਹ ਕਹਿੰਦੀ ਸੀ, ਕਹਿੰਦੀ ਸਾਡੇ ਫੈਮਿਲੀ ਦੇ ਵਿੱਚ ਬੈਠ ਕੇ ਗੱਲ ਕਰਨੀ ਆ। ਉਹ ਵੀ ਜਦੋਂ ਮੈਂ ਗੱਲ ਕਰਨ ਲੱਗਦੀ ਸੀ ਤਾਂ ਮੇਰੀ ਸਿਰਫ ਹੈਲੋ ਹਾਈ, ਉਹ ਵੀ ਪੰਜ ਪੰਜ ਦੋ ਮਿੰਟ ਸਿਰਫ। ਉਹ ਵੀ ਮੈਨੂੰ ਇਹ ਕਹਿਣਾ ਵੀ ਤੂੰ ਮੁੰਡੇ ਨੂੰ ਹੁਣ ਸੌ ਲਾਂ ਦੇ, ਉੱਧਰ ਰਾਤ ਹੋ ਗਈ, ਉਹਨੂੰ ਉਹਨੂੰ ਰੋਟੀ ਵੀ ਖਾ ਲੈਂਦੇ, ਉਹਨੂੰ ਸੌਣ ਦੇ। ਮਤਲਬ ਬਹੁਤ ਪਰੇਸ਼ਾਨ ਮੈਮ ਕੀਤਾ। ਹਸਬੈਂਡ ਮੇਰਾ ਹੋਵੇ ਤਾਂ ਘੰਟਾ ਦੋ ਦੋ ਘੰਟੇ ਗੱਲਾਂ ਇਹ ਆਪ ਕਰਦੀ ਰਹਿੰਦੀ ਸੀਗੀ। ਪੁੱਛੋ ਇਹਨੂੰ ਵੀ ਕਿਹੜੀਆਂ ਗੱਲਾਂ ਕਰਦੀ ਸੀ ਉਹਦੇ ਨਾਲ। ਮੈਂ ਕਦੇ ਕੋਈ ਉਹਦੇ ਨਾਲ ਕੋਈ ਗੱਲ ਨਹੀਂ ਸਰ ਕਰਕੇ ਦੇਖੀ ਹੈਗੀ।
ਸੋ ਇਹ ਮਾਮਲਾ ਹੈ ਜਿਹੜਾ ਇਸ ਸਮੇਂ ਫਗਵਾੜੇ ਦੇ ਵਿੱਚ ਅਸੀਂ ਬੈਠੇ ਹੋਏ ਆ। ਇਹ ਐਲਬਮ ਹੈ ਵਿਆਹ ਦੀ ਤੇ ਕੁੜੀ ਜਿਹੜੀ ਆ ਉਹ ਬੈਠੀ ਹੋਈ ਆ ਘਰ ਦੇ ਬਾਹਰ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਕੈਨੇਡਾ ਤੋਂ ਅ, ਘਰ ਵਾਲਾ ਕੈਨੇਡਾ ਦਾ ਹੋਵੇ ਤੇ ਬੱਚੇ ਇੰਜ ਰੁਲਣ, ਇਹ ਬਹੁਤ ਵੱਡਾ ਜਿਹੜਾ ਹੈ ਸਵਾਲ ਹੈ।